ਸਾਡੇ ਸ਼ਹਿਰ ਦੇ ਵਿੱਚ ਤੁਹਾਨੂੰ ਮੈਂ ਦੱਸ ਦਿਆਂ, abhor ਦੇ ਵਿੱਚ 200 ਤੋਂ 250 ਪਰਚਾ ਸਾਡੇ abhor ਸ਼ਹਿਰ ਦੇ ਵਿੱਚ ਹੋਇਆ ਜੀ, ਜਿਨ੍ਹਾਂ ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ ਹੈ 2002 ਦੇ ਵਿੱਚ।
ਕਿਹਨਾਂ ਦੇ ਖਿਲਾਫ ਆਵਾਜ਼, ਥੋੜਾ ਜਿਹਾ ਸਪਸ਼ਟ ਕਰ ਦਿਓ।
ਸੁਨੀਲ ਜਾਖੜ ਪਰਿਵਾਰ ਹੈ ਸਾਡੇ abhor ਦੇ ਵਿੱਚ ਜੀ, ਇੱਕ ਜਾਖੜ ਪਰਿਵਾਰ ਹੈ ਜੋ ਪਿਛਲੇ 60-70 ਸਾਲ ਤੋਂ abhor ਤੇ ਰਾਜ ਕਰ ਰਿਹਾ ਹੈ।
ਜੀ,
ਚਾਹੇ ਉਹ ਸੱਤਾ ਦੇ ਵਿੱਚ ਹੈਗੇ ਹੈ ਜਾਂ ਨਹੀਂ ਹੈਗੇ, ਰਾਜ ਉਹਨਾਂ ਦਾ ਹੀ ਚੱਲਦਾ ਆਇਆ। ਪਰ ਹੁਣ ਲੋਕ ਜਾਗਰੂਕ ਹੋਏ ਨੇ, ਮੇਰੇ ਬੋਲਣ ਤੋਂ ਬਾਅਦ ਕੁਝ ਫਰਕ ਪਿਆ। ਤੇ ਮੈਂ ਤੁਹਾਨੂੰ ਦੱਸ ਦਿਆਂ, 2002 ਦੇ ਵਿੱਚ ਸੁਧੀਰ ਨਾਗਪਾਲ ਜੀ ਇਲੈਕਸ਼ਨ ਲੜੇ ਸੀ ਜਾਖੜ ਪਰਿਵਾਰ ਦੇ ਖਿਲਾਫ ਚੋਣ ਨਿਸ਼ਾਨ ਇੰਜਨ ਸੀ, ਜੋ ਵੀ ਇੰਜਨ ਤੇ ਚੜਿਆ ਸੀਗਾ, ਜਿੰਨੇ ਵੀ ਬੰਦਿਆਂ ਨੇ ਉਹਨਾਂ ਦੀ ਮਦਦ ਕੀਤੀ ਸੀਗੀ, ਸੁਧੀਰ ਨਾਗਪਾਲ ਜੀ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ ਜੋ ਉਹਨਾਂ ਨੇ ਇਲੈਕਸ਼ਨ ਲੜਿਆ ਸੀਗਾ ਜਾਖੜ ਪਰਿਵਾਰ ਦੇ ਖਿਲਾਫ, ਕਿਉਂਕਿ ਪਹਿਲਾਂ ਉਹਨਾਂ ਦੇ ਨਾਲ ਹੀ ਸੀ ਤੇ ਨਾ ਇਲੈਕਸ਼ਨ ਜਦੋਂ ਉਹਨਾਂ ਦੇ ਖਿਲਾਫ ਲੜਿਆ ਆਜ਼ਾਦ ਤੌਰ ਤੇ, ਇੰਜਨ ਚੋਣ ਨਿਸ਼ਾਨ ਮਿਲਿਆ ਸੀ।
ਜੀ। ਜੀ,
ਜਿਹੜੇ ਜਿਹੜੇ ਉਹਨਾਂ ਦੇ ਇੰਜਨ ਤੇ ਚੜੇ ਤੇ ਸਾਰਿਆਂ ਨੂੰ ਇੰਜਨ ਤੇ ਚੜਨ ਦੀ ਸਜ਼ਾ ਭੁਗਤਣੀ ਪਈ ਹੈ। ਉਹ ਲਗਭਗ 100 ਦੇ ਕਰੀਬ ਬੰਦੇ ਆ ਜਿਨ੍ਹਾਂ ਤੇ ਉਸ ਟਾਈਮ ਪਰਚੇ ਹੋਏ ਸੀਗੇ। ਜੇ ਮੈਂ ਨਾਮ ਲਵਾਂਗਾ, ਲਿਸਟ ਬਹੁਤ ਲੰਮੀ ਹੈ, ਲਿਸਟ ਮੇਰੇ ਕੋਲ ਹੈਗੀ ਹੈ ਜੀ।
ਨਹੀਂ, ਅਸੀਂ ਤੁਹਾਡੀ ਲਿਸਟ ਆ ਜਿਹੜੀ ਉਹ ਸਕਰੀਨ ਤੇ ਸ਼ੋਅ ਕਰ ਦਿਆਂਗੇ, ਤੁਸੀਂ ਸਾਨੂੰ ਲਿਸਟ ਵੀ ਦਿਖਾ ਸਕਦੇ ਹੋ।
ਹਾਂਜੀ ਆਹ ਲਿਸਟ ਹੈ ਜੀ ਪਰਚਿਆਂ ਦੀ।
ਜੀ।
ਇਹੋ ਜਿਹੀਆਂ 4 ਲਿਸਟਾਂ ਹੋਰ ਨੇ ਮੇਰੇ ਕੋਲ ਜਿਨ੍ਹਾਂ ਦੇ ਵਿੱਚ ਕੱਲੇ ਕੱਲੇ ਬੰਦੇ ਦਾ ਨਾਮ ਹੈ। ਤੇ ਤੁਹਾਨੂੰ ਇਸ ਤੋਂ ਇਲਾਵਾ ਮੈਂ ਦੱਸ ਦਿਆਂ, ਜੋ ਸਾਡੇ abhor ਤੇ ਜ਼ੁਲਮ ਹੋਇਆ, ਜਿਨ੍ਹਾਂ ਜਿਨ੍ਹਾਂ ਤੇ ਇੰਜਨ ਤੇ ਚੜ੍ਹਨ ਦੇ ਪਰਚੇ, ਉਸ ਤੋਂ ਇਲਾਵਾ ਵੀ ਜੋ ਵੀ ਬੋਲਿਆ ਇਹਨਾਂ ਦੇ ਖਿਲਾਫ ਪਰਚੇ ਹੁੰਦੇ ਆਏ ਹੈ ਤੇ ਹੁੰਦੇ ਰਹੇ ਹੈ। ਤੇ ਇੱਕ ਦਿਨ 3-4 ਦਿਨ ਪਹਿਲਾਂ ਮੇਰੇ ਕੋਲ ਇੱਕ ਆਦਮੀ ਆਇਆ ਸੀ, ਉਹਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਚਲੋ 10-10 ਦਿਨਾਂ 'ਚ ਛੁੱਟ ਗਏ, ਕੋਈ 10 ਦਿਨਾਂ 'ਚ ਛੁੱਟ ਗਿਆ। ਉਹਨਾਂ ਦੇ ਸਾਰੇ ਪਰਿਵਾਰ ਤੇ ਪਰਚਾ ਹੋਇਆ ਸੀ ਜੀ, ਜੋ ਇਹਨਾਂ ਦੇ ਖਿਲਾਫ ਚੱਲੇ ਸੀ। ਉਹਨਾਂ ਨੇ MC ਦੀ ਟਿਕਟ ਮੰਗੀ ਸੀ ਇਹਨਾਂ ਤੋਂ, MC ਦੀ ਟਿਕਟ ਨਹੀਂ ਦਿੱਤੀ ਤੇ ਉਹਨਾਂ ਨੇ ਛੱਡ ਕੇ ਦੂਜੀ ਪਾਰਟੀ ਚਲੇ ਗਏ। ਉਹ ਮੈਂ ਲੇਡੀਜ਼ ਦਾ ਨਾਮ ਵੀ ਲੈ ਦਿੰਦਾ, ਰਾਜ ਰਾਣੀ MC ਸੀਗੇ, ਵਾਰਡ ਨੰਬਰ 28 ਤੋਂ ਇਲੈਕਸ਼ਨ ਵੀ ਲੜੇ ਉਹ ਰਮੇਸ਼ ਗੋਇਲ ਜੀ।
ਜੀ,
ਉਹ ਆਏ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰੀ ਵਾਈਫ ਘਰ ਬੈਠੀ ਸੀਗੀ, ਸਬਜ਼ੀ ਕੱਟ ਰਹੇ ਸੀਗੇ, ਸਿਟੀ 2 ਦੇ SHO Baljit Singh ਸੀ ਸ਼ਾਇਦ ਉਸ ਟਾਈਮ ਉਹ ਘਰ ਆਉਂਦੇ ਆ ਆਪਦੀ ਟੀਮ ਲੈ ਕੇ ਤੇ ਉਹਨਾਂ ਨੂੰ ਨਾਲ ਲੈ ਜਾਂਦੇ ਆ ਸਾਰੇ ਪਰਿਵਾਰ ਨੂੰ, ਰਾਜ ਰਾਣੀ MC ਦੇ ਪਰਿਵਾਰ ਨੂੰ ਸਾਰਿਆਂ ਦੇ ਪਰਚਾ ਕੱਟ ਦਿੱਤਾ ਜਾਂਦਾ।
ਜੀ।
ਉਹ ਕਹਿੰਦਾ ਸਾਡੀ ਚਲੋ 10 ਦਿਨ ਬਾਅਦ 15 ਦਿਨ ਬਾਅਦ ਤਾਂ ਜ਼ਮਾਨਤ ਹੋ ਗਈ, ਪਰ ਕਈ ਹਾਲੇ ਤੱਕ ਇਹਨਾਂ ਦੇ ਟੰਗੇ ਕਹਿੰਦਾ ਰਾਸ ਨਹੀਂ ਆਏ, ਉਹ ਹਾਲੇ ਤੱਕ ਵੀ ਜੇਲ੍ਹਾਂ 'ਚ ਹੈ, ਕਿਉਂਕਿ ਇਹਨਾਂ ਕੋਲ ਇੱਕ ਟੀਮ ਹੈ ਸਾਰੀ ਪਰਚੇ ਪਾਉਣ ਵਾਲੀ।
ਬਿਲਕੁਲ,
ਮੰਨ ਲਓ ਜੇ ਕਿ 376 ਦਾ ਪਰਚਾ ਕਰਾਉਣਾ।
ਅੱਛਾ, ਪਰਚੇ ਪਾਉਣ ਵਾਲੀ ਵੀ ਟੀਮ ਹੁੰਦੀ ਹੈ?
ਹਾਂ, ਮੈਂ ਕਹਿੰਦਾ ਇਹਨਾਂ ਕੋਲ ਸਾਰੀ ਟੀਮ ਹੈ ਜੀ। ਕਿਸੇ ਤੇ 376 ਦਾ ਪਾਉਣਾ ਜੀ ਪਰਚਾ, ਇਹਨਾਂ ਕੋਲ ਉਹ ਵੀ ਲੇਡੀਜ਼ ਹੈਗੀਆਂ। ਜੇ ਕਿਸੇ ਤੇ SC act ਲਵਾਉਣਾ ਹੈ, ਉਹ ਵੀ ਇਹਨਾਂ ਕੋਲ ਲੇਡੀਜ਼ ਜੈਂਟਸ ਸਾਰੇ ਹੈਗੇ ਹੈ।
ਤੁਸੀਂ ਬਹੁਤ ਵੱਡੇ ਦੋਸ਼ ਲਾ ਰਹੇ ਹੋ, ਅਸੀਂ ਬਿਨਾਂ ਕੱਟੇ ਚਲਾਉਣੇ ਆ।
ਮੈਂ ਕਹਿੰਦਾ ਜੀ ਤੁਸੀਂ ਬਿਨਾਂ ਕੱਟੇ ਚਲਾਓ, ਤੁਸੀਂ abhor, ਤੁਸੀਂ ਕੈਮਰਾ ਲੈ ਕੇ abhor ਚਲੇ ਜਾਇਆ ਜੀ, ਤੁਹਾਨੂੰ abhor 40 ਸਾਲ ਤੋਂ ਉੱਪਰ ਜਿਹਦੀ ਉਮਰ ਹੈ ਨਾ, ਉਹ ਤੁਹਾਨੂੰ ਇਤਿਹਾਸ ਦੱਸ ਦੂਗਾ abhor ਦਾ। ਸਾਡੇ ਪਰਚਿਆਂ ਦਾ ਇਤਿਹਾਸ ਰਿਹਾ, ਅਜੇ ਤੱਕ ਕੋਈ ਬੋਲਿਆ ਨਹੀਂ। ਜੋ ਵੀ ਬੋਲਿਆ ਇਹਨਾਂ ਦੇ ਖਿਲਾਫ ਉਹ ਅਜੇ ਤੱਕ ਟਿਕਿਆ ਨਹੀਂਗਾ। ਮੈਂ ਤੁਹਾਨੂੰ ਕੱਲ ਦੀ ਗੱਲ,
ਜਾਖੜ ਸਾਹਿਬ ਬਾਰੇ ਤਾਂ ਕਿਹਾ ਜਾਂਦਾ ਕਿ ਬੜੇ ਉਹ ਜੈਂਟਲ ਲੀਡਰ ਨੇ, ਸੋਬਰ ਲੀਡਰ ਨੇ, ਨੈਤਿਕ ਕਦਰਾਂ ਕੀਮਤਾਂ ਵਿੱਚ ਰਹਿ ਕੇ ਗੱਲ ਕਰਨ ਵਾਲੇ ਲੀਡਰ ਨੇ। ਤੁਸੀਂ ਤਸਵੀਰ ਦਾ ਦੂਜਾ ਪਾਸਾ ਵਿਖਾ ਰਹੇ ਹੋ, ਕੀ ਇਹ ਸਹੀ ਹੈ?
ਮੈਂ ਤੁਹਾਨੂੰ ਦੱਸਦਾ, ਜਦੋਂ ਤੱਕ ਤੁਸੀਂ ਗਹਿਰਾਈ 'ਚ ਨਹੀਂ ਜਾਂਦੇ, ਜਦੋਂ ਤੁਸੀਂ ਗਹਿਰਾਈ 'ਚ ਚਲੇ ਜਾਓਗੇ ਨਾ, ਤੁਹਾਨੂੰ ਇੱਕ ਅਲੱਗ ਸੱਚ ਦੇਖਣ ਨੂੰ ਮਿਲੇਗਾ। ਜੋ ਤੁਹਾਨੂੰ ਟੀਵੀ ਤੇ ਦਿਖਾਇਆ ਜਾਂਦਾ ਹੈ ਜਾਂ ਸਾਹਮਣੇ ਕੈਮਰੇ ਤੇ ਦਿਖਾਇਆ ਜਾਂਦਾ, ਉਹ ਸੱਚ ਹੋਰ ਹੈ। ਜੋ ਸੱਚਾਈ ਹੈ, ਉਹ ਤੁਸੀਂ abhor ਦੇ ਇਕੱਲੇ ਇਕੱਲੇ ਬਸ਼ਿੰਦੇ ਨੂੰ ਜਾ ਕੇ ਪੁੱਛ ਸਕਦੇ ਹੋ, ਜੋ ਅੱਜ ਹਰੇਕ ਬੱਚੇ ਬੱਚੇ ਨੂੰ ਪਤਾ ਹੈ ਕਿ ਆਹ ਪਰਚੇ ਕੋਈ ਫੇਕ ਨਾਮ ਨਹੀਂ ਹੈਗੇ। ਇਹ ਜੋ ਨਾਮ ਲਿਸਟ ਹੈ, ਇਹ ਮੰਨ ਲਓ ਸਾਡੇ abhor ਦੇ ਵਿੱਚ ਇਹ ਪਰਚੇ ਹੋਏ ਹੈ ਇਹਨਾਂ ਤੇ।
ਬਲੰਦੀ ਸਾਹਿਬ, ਬਲੰਦੀ ਸਾਹਿਬ ਜੀ, ਬਲੰਦੀ ਸਾਹਿਬ, ਦੋਨੇ ਗੱਲਾਂ ਮੇਲ ਖਾਂਦੀਆਂ ਜਾਂ ਨਹੀਂ ਖਾਂਦੀਆਂ, ਸਪਸ਼ਟ ਕਰਿਓ।
ਸਿਟੀ 1, ਸਿਟੀ 2, ਖੋਈਆਂ ਸਰਵਰ, ਸਦਰ ਥਾਣਾ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ 200 ਪਰਚਾ ਹੋਇਆ ਹੈ, ਪਲੱਸ ਪਰਚੇ ਹੋਏ ਆ, ਟੀਮ ਰੱਖੀ ਬੈਠੇ ਨੇ ਕਿ ਕਿਹੋ ਜਿਹਾ ਪਰਚਾ ਪਾਉਣਾ ਹੈ, ਉਹੋ ਜਿਹਾ ਬੰਦਾ ਉਹਨਾਂ ਦੇ ਨਾਲ ਚਮੇੜ ਦਿੱਤਾ ਜਾਂਦਾ ਤੇ ਪਰਚਾ ਪੈ ਜਾਂਦਾ।
200 ਤੋਂ ਪਲੱਸ ਜੀ, ਪੈ ਜਾਂਦਾ।
ਤੁਸੀਂ ਕਿਸ ਮਿੱਟੀ ਦੇ ਬਣੇ ਹੋ? ਤੁਹਾਨੂੰ ਨਹੀਂ ਡਰ ਲੱਗਦਾ? ਤੁਹਾਡੇ ਤੇ ਪਰਚਾ ਕਿਉਂ ਨਹੀਂ ਪੈਂਦਾ? ਤੁਸੀਂ ਰਲੇ ਹੋਏ ਹੋ।
ਨਹੀਂ, ਮੈਂ ਦੱਸਦਾ ਜੀ ਤੁਹਾਨੂੰ। ਕੱਲ ਇੱਕ ਮੇਰਾ ਦੋਸਤ ਆਉਂਦਾ ਹੈ ਮੇਰੇ ਕੋਲ ਦੁਕਾਨ ਤੇ, ਉਹਨੂੰ ਅਸੀਂ ਪੁੱਛਦੇ ਹਾਂ ਬਾਜ਼ਾਰ ਦੇ ਵਿੱਚ ਕੀ ਹਵਾ। ਮੇਰਾ ਕੋਈ ਮਿੱਤਰ ਮੇਰੇ ਕੋਲ ਬੈਠਾ ਸੀ, ਬਾਜ਼ਾਰ ਦੇ ਵਿੱਚ ਜਿਹੜਾ ਕੁਛ ਇਹ ਭੰਡਾਰੀ ਬੋਲ ਰਿਹਾ ਹੈ, ਉਹਦਾ ਬਾਜ਼ਾਰ 'ਚ ਕੀ ਰਿਵਿਊ ਹੈ? ਤੇ ਉਹ ਕਹਿੰਦਾ ਜੀ ਅਸੀਂ ਤਾਂ ਇਹ ਸੋਚ ਕੇ ਹੈਰਾਨ ਹੈ, ਇਹਦੇ ਤੇ ਪਰਚਾ ਕਿਉਂ ਨਹੀਂ ਪੈ ਰਿਹਾ।
ਕਿਉਂ ਨਹੀਂ ਪੈ ਰਿਹਾ? ਮੈਂ ਇਹ ਪੁੱਛਣਾ, ਕਿਉਂ ਨਹੀਂ ਪੈ ਰਿਹਾ?
ਮੈਂ ਦੱਸਦਾ ਜੀ, ਸੱਚ ਦੇ ਨਾਲ ਮੈਂ ਚੱਕ ਰਿਹਾ ਆਵਾਜ਼, ਭੀੜ ਮੇਰੇ ਨਾਲ ਘੱਟ ਹੈ, ਪਰ ਜੇ ਮੇਰੇ ਤੇ ਕੋਈ ਵੀ ਇਹ ਐਕਸ਼ਨ ਕਰਦੇ ਆ, ਪਰਚਾ ਕਰਾਉਂਦੇ ਆ, ਤਾਂ ਸਾਫ਼ ਜ਼ਾਹਿਰ ਹੋ ਜਾਏਗਾ ਕਿ ਮੇਰਾ ਕੋਈ ਵੀ ਇਹ ਜਿਹਾ ਕੰਮ ਨਹੀਂ ਹੈਗਾ ਜਿਹਦੇ ਤੇ ਮੇਰੇ ਤੇ ਪਰਚਾ ਹੋਵੇ। ਸੱਚ ਬੋਲਣ ਤੇ ਪਰਚਾ ਹੁੰਦਾ ਤੇ ਮੇਰੇ ਤੇ ਅੱਗੇ ਵੀ 4 ਪਰਚੇ ਹੋਏ ਆ, ਮੈਂ ਝੱਲੇ ਨੇ 4 ਪਰਚੇ। ਦੀਪ ਕੰਬੋਜ ਹਲਕਾ ਇੰਚਾਰਜ ਸੀ abhor ਤੋਂ ਆਮ ਆਦਮੀ ਪਾਰਟੀ ਦਾ, ਉਹਦੇ ਖਿਲਾਫ ਜੋ ਉਹਨੇ ਗਲਤ ਕੀਤਾ ਮੈਂ ਉਹਦੇ ਖੁਲਾਸੇ ਕੀਤੇ ਸੀ। ਉਸ ਤੋਂ ਬਾਅਦ ਮੇਰੇ ਤੇ 4 ਪਰਚੇ ਹੋਏ, ਐਸਸੀ ਐਕਟ ਵੀ ਮੇਰੇ ਤੇ ਲੱਗਿਆ, ਕਿਉਂ ਉਹਦੀ ਟੀਮ ਤਾਂ ਜਦ ਲੀਡਰ ਜਿਹੜਾ ਹੁੰਦਾ ਹੈ ਉਹਦੇ ਕੋਲ ਆਲਰੇਡੀ ਤਿਆਰੀ ਹੁੰਦੀ ਹੈ। ਕੋਈ ਐਸਸੀ ਬੰਦੇ ਵੀ ਹੁੰਦੇ ਹੈ, ਬੀਸੀ ਵੀ ਹੁੰਦੇ ਹੈ, ਲੋਕਲ ਜਨਰਲ ਬੰਦੇ ਵੀ ਹੁੰਦੇ, ਜੇ ਜਾਂ ਪਰਚਾ ਪਾਉਣਾ ਹੈ ਉਹ ਬੰਦੇ ਆਪੇ ਹੀ ਕੈਟਾਗਰੀ ਆਪੇ ਹੀ ਆ ਜਾਂਦੀ ਹੈ।
ਜੀ।
ਮੇਰੇ ਤੇ ਐਸਸੀ ਐਕਟ ਦਾ ਪਰਚਾ ਹੋਇਆ, ਕਰਵਾਇਆ ਉਹਨਾਂ ਨੇ ਹੈ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ।